Hello everyone, welcome to New Job Alert. ਅੱਜ ਮੈਂ ਹਾਜ਼ਰ ਹੋਇਆ ਨਵੀਆਂ ਅਸਾਮੀਆਂ ਦੀ ਨਵੀਂ ਨੋਟੀਫਿਕੇਸ਼ਨ ਦੇ ਨਾਲ। ਇਹ ਅਸਾਮੀਆਂ ਨੇ ਜੀ ਯੋਗਾ ਟ੍ਰੇਨਰ ਦੀਆਂ। ਇਸ ਦੇ ਲਈ ਤੁਹਾਨੂੰ Diploma in Meditation and Yoga Science ਕਰਨਾ ਪੈਣਾ ਜੀ, ਠੀਕ ਹੈ ਜੀ। ਤੇ ਇਹ ਤੁਸੀਂ ਕਰ ਸਕਦੇ ਹੋ ਜੀ ਬਾਰ੍ਹਵੀਂ ਪਾਸ ਜੇ ਤੁਸੀਂ ਹੈਗੇ ਹੋ, ਤੀਹ ਸਾਲ ਤੋਂ ਘੱਟ ਉਮਰ ਹੈ। ਇੱਕ ਸਾਲ ਦਾ ਕੋਰਸ ਹੈ, ਜਿਸ ਦੇ ਵਿੱਚ ਅੱਠ ਮਹੀਨਿਆਂ ਦੀ ਔਨ ਫੀਲਡ ਟ੍ਰੇਨਿੰਗ ਦਿੱਤੀ ਜਾਣੀ ਹੈ ਤੁਹਾਨੂੰ ਤੇ ਅੱਠ ਹਜ਼ਾਰ ਰੁਪਈਆ ਤੁਹਾਨੂੰ ਟ੍ਰੇਨਿੰਗ ਪੀਰੀਅਡ ਦੇ ਵਿੱਚ ਵੀ ਮਿਲਣਾ ਵਜ਼ੀਫਾ। ਇਸ ਤੋਂ ਇਲਾਵਾ ਜਦੋਂ ਤੁਸੀਂ ਟ੍ਰੇਨ ਹੋ ਜਾਂਦੇ ਹੋ ਤਾਂ ਪੱਚੀ ਹਜ਼ਾਰ ਰੁਪਏ ਪ੍ਰਤੀ ਮਹੀਨਾ ਤੁਸੀਂ ਕਮਾ ਸਕਦੇ ਹੋ ਸਰਕਾਰੀ ਟੀਚਰ ਲੱਗ ਕੇ, ਠੀਕ ਹੈ ਜੀ, ਟ੍ਰੇਨਰ ਲੱਗ ਕੇ। ਅਪਲਾਈ ਕਿਵੇਂ ਕਰਨਾ ਹੈ? ਇਹ ਵੈਬਸਾਈਟ ਤੇ ਜਾਣਾ ਤੁਸੀਂ G R A U Punjab dot O R G ਤੇ ਜਾ ਕੇ ਤੁਸੀਂ ਅਪਲਾਈ ਕਰ ਸਕਦੇ ਹੋ। ਤਾਂ ਗੁਰੂ ਰਵਿਦਾਸ ਯੂਨੀਵਰਸਿਟੀ ਹੈ, ਉੱਥੇ ਤੁਹਾਡੇ ਜਿਹੜੀ ਟ੍ਰੇਨਿੰਗ ਹੈ ਚੱਲਣੀ ਹੈ ਤੇ ਉਸ ਤੋਂ ਬਾਅਦ ਭਰਤੀ ਤੁਹਾਨੂੰ ਅਲੱਗ-ਅਲੱਗ ਜ਼ਿਲ੍ਹਿਆਂ ਵਿੱਚ ਕੀਤਾ ਜਾ ਸਕਦਾ ਹੈ। ਤਾਂ that's all guys. ਜੇ ਵੀਡੀਓ ਵਧੀਆ ਲੱਗਿਆ ਤਾਂ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ my channel. ਧੰਨਵਾਦ।